ਕਿਸਾਨ ਪਹੁੰਚੇ ਹੋਏ ਆ, ਗੱਲਬਾਤ ਕਰਦੇ ਹਾਂ। ਬਜ਼ੁਰਗ ਸਾਡੇ ਨਾਲ ਮੌਜੂਦ ਆ।
ਬਾਪੂ, ਕਿਵੇਂ ਲੱਗਦਾ ਅੱਜ ਵਾਲਾ ਮਾਹੌਲ ਦੇਖ ਕੇ, ਕੀ ਕਰਨਗੇ ਗਾਂਹ ਵਾਲੇ?
ਹਾਂਜੀ, ਗਾਂਹ ਵਾਲਿਆਂ ਦੀ ਪੂਰੀ ਤਿਆਰੀ ਹੈ ਜੀ ਅਤੇ ਉਹ ਸਾਡੀ ਵੀ ਪੂਰੀ ਤਿਆਰੀ ਹੈ। ਸਾਡੇ ਕੋਲ ਕੋਈ ਹਥਿਆਰ ਨਹੀਂ, ਅਸੀਂ ਲੜਾਈ ਨਹੀਂ ਕਰਨੀ, ਕਿਸੇ ਨੂੰ ਮਾਰਨਾ ਕੁੱਟਣਾ ਨਹੀਂ, ਮੁਕਾਬਲਾ ਨਹੀਂ ਕਰਨਾ, ਪਰ ਫਿਰ ਵੀ ਸਾਨੂੰ ਐਂ ਵੀ ਅਸੀਂ ਲੰਘਾਂਗੇ।
ਬਾਪੂ ਜੀ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿਸੇ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਪਰ ਜੋ ਹਰਿਆਣਾ ਸਰਕਾਰ ਦੀ ਸਖਤੀ ਹੈ ਉਸ ਨੂੰ ਦੇਖ ਕੇ ਕਿਵੇਂ ਲੱਗਦਾ ਕਿ ਤੁਸੀਂ ਜਿਹੜਾ ਇਹ ਸ਼ੰਭੂ ਬਾਰਡਰ ਹੈ ਕ੍ਰੋਸ ਪਾਰ ਕਰ ਪਾਓਗੇ, ਦਿੱਲੀ ਦੇ ਵਿੱਚ ਪਹੁੰਚ ਪਾਓਗੇ?
ਹਾਂਜੀ। ਹਾਂਜੀ, ਅਸੀਂ ਉਹਨੂੰ ਕਰ ਪਾਵਾਂਗੇ ਕਿਉਂਕਿ ਹਰਿਆਣੇ ਦੇ ਜੋ ਲੋਕ ਨੇ ਉਹ ਸਾਡੇ ਨਾਲ ਨੇ। ਉਹਨਾਂ ਨੇ ਸਾਨੂੰ ਸੱਦਾ ਦਿੱਤਾ, ਤੁਸੀਂ ਆਓ, ਅਸੀਂ ਤੁਹਾਨੂੰ ਲੰਘਾਵਾਂਗੇ।
ਪਰ ਜਿਹੜੇ ਹਿਸਾਬ ਨਾਲ ਕਿੱਲ ਕੁੱਲ ਲਾਈ ਬੈਠੇ ਆ ਉਹ, ਐਤਕੀ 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 ਇੰਤਜ਼ਾਮ ਥੋੜ੍ਹੇ ਕਰੜੇ ਲੱਗਦੇ ਆ।
ਹਾਂਜੀ ਹਾਂ ਹਾਂ, ਕੈੜੇ ਲੱਗਦੇ ਆ, ਕੈੜੇ ਲੱਗਦੇ ਆ, ਕੈੜੇ, ਪਰ ਫਿਰ ਵੀ ਇਹ ਕਿੱਲ ਕੁੱਲ ਸਭ ਉੱਡ ਜਾਣੇ ਨੇ।
ਹਰਿਆਣੇ ਵਾਲੇ ਅੱਗੇ ਆਉਣਗੇ ਸਵਾਗਤ ਕਰਨ?
ਹਰਿਆਣੇ ਵਾਲੇ ਅੱਗੇ ਸਾਨੂੰ ਉਹੀ ਲੈ ਕੇ ਜਾਣਗੇ। ਉਹ ਕਹਿੰਦੇ ਤੁਸੀਂ ਕੁਛ ਨਹੀਂ ਕਰਨਾ, ਅਸੀਂ ਤੁਹਾਨੂੰ ਬਾਰਡਰ ਅਸੀਂ ਲੰਘਾਵਾਂਗੇ।
ਐਤਕੀ ਇੱਕ ਮਿੰਟ ਰੁਕੋ, ਐਤਕੀ ਜਿਹੜੀ ਅ, ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਵੰਡੀਆਂ ਗਈਆਂ ਤੇ ਜਿਹੜੀ ਗਿਣਤੀ ਘਟੀ, ਉਹਦੇ ਨਾਲ ਕੋਈ ਫਰਕ ਪਊਗਾ?
ਫਿਰ ਪਰ ਗਿਣਤੀ ਘਟੀ ਹੈ। ਹੁਣ ਐਤਕੀ ਸਾਰਾ ਇੰਡੀਆ ਨਾਲ ਹੋ ਗਿਆ। ਅੱਗੇ ਪੰਜਾਬ ਹਰਿਆਣਾ ਹੀ ਸੀਗੇ, ਯੂਪੀ ਆ ਗਈ ਸੀ ਬਾਅਦ 'ਚ, ਹੁਣ ਤਾਮਿਲਨਾਡੂ, ਕਰਨਾਟਕਾ, ਮਹਾਰਾਸ਼ਟਰਾ, ਸਾਰੇ ਰਾਜਸਥਾਨ, ਇਹ ਵੀ ਇਹ ਸਾਰੇ
ਇੱਥੋਂ ਤਾਂ ਇਕੱਲੇ ਨਹੀਂ ਜਾਣਾ, ਇੱਥੋਂ ਲੰਘਣ ਵਾਸਤੇ ਇੱਥੋਂ ਲੰਘਣ ਵਾਸਤੇ ਇੰਨੇ ਕੁ ਬੰਦੇ ਹੈਗੇ ਵੀ ਆ ਬੈਰੀ ਬੂਰੇ ਤੋੜ ਕੇ ਲੰਘਿਆ ਜਾਊਗਾ?
ਕ- ਬੰਦੇ ਆ ਰਹੇ ਨੇ, ਪਿੱਛੋਂ ਬੰਦੇ ਆ ਰਹੇ ਨੇ ਜੀ।
ਬਾਪੂ ਜੀ, ਤੁਸੀਂ ਬਜ਼ੁਰਗ ਹੋ।
ਹਾਂਜੀ।
ਕੱਲ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਆ, ਨੌਜਵਾਨਾਂ ਦਾ ਦਮਾ ਜਿਹੜਾ ਘੁੱਟ ਰਿਹਾ ਸੀ, ਸਾਹ ਲੈਣਾ ਔਖਾ ਹੋ ਰਿਹਾ ਸੀ। ਤੁਹਾਡੀ ਉਮਰ ਵੀ ਕਾਫੀ ਹੈ, ਕਿ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹਨਾਂ ਦਾ ਸਾਹਮਣਾ ਕਰ ਪਾਓਗੇ ਤੁਸੀਂ?
ਕਰ ਪਾਵਾਂਗੇ ਜੀ, ਕੋਈ ਗੱਲ ਨਹੀਂ। ਜੇ ਸ਼ਹੀਦੀ ਵੀ ਹੋ ਗਈ ਤਾਂ ਕੋਈ ਗੱਲ ਨਹੀਂ ਹੈ।
ਐਤਕੀ ਨੌਜਵਾਨ ਘੱਟ ਲੱਗਦੇ।
ਅਸੀਂ ਖਾਈ ਪੀ ਬੈਠੇ ਹਾਂ ਹੁਣ।
ਨਹੀਂ ਨਹੀਂ, ਨੌਜਵਾਨ ਐਤਕੀ ਥੋੜ੍ਹੇ ਘੱਟ ਲੱਗਦੇ ਆ।
ਨਾ, ਨਹੀਂ, ਘੱਟ ਨਹੀਂ ਲੱਗਦੇ, ਨੌਜਵਾਨ ਬਹੁਤ ਨੇ, ਘੱਟ ਨਹੀਂ। ਹਾਲੇ ਸਵੇਰ ਹੈ, ਹਾਲੇ ਸਾਝਰਾ ਹੈ। ਹਾਂ, ਦਸ ਵੱਜ ਲੈਣ ਦਿਓ, ਫੇਰ ਦੇਖਿਓ ਤੁਸੀਂ।
ਕਿੰਨੀਆਂ ਕੁ ਟਰਾਲੀਆਂ ਨੇ ਪਿੱਛੇ?
ਟਰਾਲੀਆਂ ਦਾ ਕੋਈ ਹਿਸਾਬ ਨਹੀਂ, ਗਿਣਤੀ ਨਹੀਂ ਹੈ, ਗਿਣਤੀ ਨਹੀਂ ਹੈ।
ਇੱਕ ਪਾਸੇ ਤਾਂ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਭਾਈ ਕੋਈ ਚੱਕਰ ਨਹੀਂ, ਸੈਂਟਰ ਨੂੰ ਕਹੀ ਜਾਂਦਾ ਵੀ ਇਹਨਾਂ ਦੀਆਂ ਮੰਗਾਂ ਮੰਨੋ, ਕਿਸਾਨਾਂ ਦੇ ਮਸਲੇ ਹੱਲ ਕਰੋ।
ਹਾਂਜੀ ਹਾਂਜੀ ਹਾਂ
ਦੂਜੇ ਪਾਸੇ ਜਿਹੜੇ ਆ ਬੈਰੀਅਰ ਲਾ ਰੱਖੇ, ਇੱਥੇ ਵੀ ਬੈਰੀਕੇਡ ਲਾਈ ਖੜੇ।
ਹਾਂ, ਇਹ ਤੋਂ ਇਹ ਜਿਹੜੇ ਬੈਰੀਅਰ ਲਾ ਰਹੇ, ਇਹ ਤੋਂ ਹੀ ਪਤਾ ਲੱਗਦਾ ਨੀਤ ਦਾ ਵੀ ਕੁਛ ਨਹੀਂ ਮੰਨ ਰਹੇ, ਸਿਰਫ ਸਖਤੀ ਨਾਲ ਹੀ ਮੋੜਨ ਦੇ ਕੰਮ ਕਰ ਰਹੇ ਨੇ ਸਾਰੇ।
ਐਤਕੀ ਵੋਟਾਂ ਨੇੜੇ ਆ ਤੇ ਜੇ ਐਤਕੀ ਸਰਕਾਰ ਨੇ ਫਿਰ ਜਿਵੇਂ ਪਹਿਲਾਂ ਵਾਂਗੂ ਕੰਮ ਕੀਤਾ ਸੀ ਵੀ ਲਾਰਾ ਲਾ ਕੇ ਕਹਿੰਦਾ ਸੀ ਵੀ ਕੋਈ ਨਹੀਂ ਤੁਹਾਡੇ ਮਸਲੇ ਹੱਲ ਕਰਾਂਗੇ, ਉਵੇਂ?
ਹਾਂਜੀ, ਹੁਣ ਵੀ ਕਹਿੰਦੇ ਨੇ, ਹੁਣ ਵੀ ਕਹਿੰਦੇ, ਕੱਲ੍ਹ ਤੱਕ ਕਹਿੰਦੇ ਰਹੇ ਨੇ, ਹੁਣ ਵੀ ਦਸ ਵਜੇ ਤੱਕ ਕਹਿੰਦੇ ਆ, ਦਸ ਵਜੇ ਤੱਕ ਦੇਖੋ।
ਠੀਕ ਹੈ ਜੀ।